ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
ਕੱਲ੍ਹ ਸਪੈਸ਼ਲ ਨਾਕਾਬੰਦੀ ਸੀਗੀ ਸਾਡੀ ਅਤੇ ਐਸ ਆਈ ਚਰਨਜੀਤ ਸਿੰਘ ਹੈਗਾ ਖਾਲੜੇ ਥਾਣੇ ਦਾ, ਉਹਨੇ ਨਾਕਾ ਲਾਇਆ ਹੋਇਆ ਸੀਗਾ ਸੂਆ ਪੁਲ 'ਤੇ, ਵੀਰਮ ਤੋਂ ਜਿਹੜੀ ਪੂਹਲੇ ਨੂੰ ਜਾਂਦੀ ਸੜਕ, ਉਹਦੇ 'ਤੇ। ਉੱਥੋਂ ਇੱਕ ਗੱਡੀ ਆਉਂਦੀ ਦੇਖੀ ਐਕਸ ਯੂ ਵੀ ਥ੍ਰੀ ਹੰਡਰਡ, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹ ਤੇਜ਼ ਕਰਨ ਲੱਗੇ ਸੀਗੇ, ਹੜਬੜਾ ਕੇ ਉਹਨਾਂ ਤੋਂ ਗੱਡੀ ਉੱਥੇ ਬੰਦ ਹੋ ਗਈ, ਥੱਲੇ ਕੱਚੇ ਉਤਰ ਗਏ। ਉਹਨਾਂ ਤੋਂ ਦੋ ਬੰਦੇ ਜਿਹੜੇ ਉਹਦੇ 'ਚ ਨੌਜਵਾਨ ਸਵਾਰ ਸੀ ਮੁੱਲਾ ਜਿਹੜੇ, ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਉਹਨਾਂ ਦੇ ਨਾਮ ਇੱਕ ਦਾ ਗੁਰਜੀਤ ਸਿੰਘ ਸੀਗਾ ਮੁੰਡੇ ਪਿੰਡ ਦਾ, ਗੋਇੰਦਵਾਲ ਥਾਣੇ ਦਾ, ਦੂਜੇ ਦਾ ਸੁਖਵਿੰਦਰ ਸਿੰਘ ਸੀਗਾ। ਉਹਨਾਂ ਨੂੰ ਆਪਸ਼ਨ ਦੇ ਕੇ ਫਿਰ ਡੀ ਐਸ ਪੀ ਸਾਹਿਬ ਭਿੱਖੀਵਿੰਡ ਮੌਕੇ 'ਤੇ ਪੁੱਜੇ। ਉਹਨਾਂ ਦੀ ਜਿਹੜੀ ਸਰਚ ਕੀਤੀ ਗਈ, ਸਰਚ ਕਰਨ 'ਤੇ ਜਿਹੜਾ ਗੁਰਜੀਤ ਸੀਗਾ ਉਹਦੇ ਕੋਲੋਂ ਪੰਜ ਸੌ ਅੱਠ ਗ੍ਰਾਮ ਅਤੇ ਦੂਜੇ ਕੋਲੋਂ ਸੁਖਵਿੰਦਰ ਕੋਲੋਂ ਨੌ ਸੌ ਸਤਵੰਜਾ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ।
ਸਰ, ਇਹ ਟੋਟਲ ਕਿੰਨੀ ਹੋ ਗਈ ਜੀ ਸਾਰੀ?
ਟੋਟਲ ਇੱਕ ਕਿਲੋ ਚਾਰ ਸੌ ਪੈਂਹਠ ਗ੍ਰਾਮ।
ਸਰ, ਇਹਦੇ ਪ- ਪਹਿਲਾਂ ਵੀ ਕੋਈ ਪਰਚੇ ਹੈਗੇ ਸਰ ਨੂੰ ਦਰਜ?
ਤੇ ਸਰ, ਇਹ ਕੋਈ ਪਹਿਲਾਂ ਵੀ
ਉਹ ਹਜੇ ਵੈਰੀਫਾਈ ਕਰ ਰਹੇ ਹਾਂ, ਇੰਟਰੋਗੇਸ਼ਨ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿ ਸਰ, ਇਹ ਹੋ ਸਕਦਾ ਕਿ ਜਾਂ ਪਾਕਿਸਤਾਨ ਤੋਂ ਡਰੋਨ ਆਉਂਦੀ, ਡਰੋਨ ਰਾਹੀਂ ਸਾਈਨ ਆਈ ਹੋਵੇ?
ਦੇਖੋ, ਪੋਸੀਬਿਲਿਟੀ ਤਾਂ ਰੂਲ ਆਊਟ ਨਹੀਂ ਕੀਤੀ ਜਾ ਸਕਦੀ। ਇੱਥੇ ਤਾਂ ਆਪਣੇ ਤਾਂ ਕਿਤੇ ਕਲਟੀਵੇਸ਼ਨ ਹੈ ਨਹੀਂ ਹੀਰੋਇਨ ਦੀ, ਆਉਂਦੀ ਤਾਂ ਜ਼ਿਆਦਾ ਪਾਰੋਂ ਆ ਜਾਂ ਕਿਤੋਂ ਉਹ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਨੂੰ ਜਿਹੜੀ ਹੈ ਚੱਕਣ ਵਾਸਤੇ ਜਾਂ ਕਨਸਾਈਨਮੈਂਟ ਵਾਸਤੇ ਡਿਟੇਲ ਕੀਤਾ ਗਿਆ ਸੀਗਾ। ਗੋਇੰਦਵਾਲ ਥਾਣੇ 'ਚ ਇੱਕ ਬਲਰਾਜ ਹੈਗਾ ਦੋਸ਼ੀ ਅੰਦਰ ਹੈਗਾ, ਉਹਨੇ ਇਹਨਾਂ ਨੂੰ ਫੋਨ ਕਰਕੇ ਕਿਹਾ ਸੀਗਾ ਵੀ ਤੁਸੀਂ ਉੱਥੋਂ ਮੈਸੇਜ ਭੇਜਿਆ ਸੀ ਵੀ ਉੱਥੋਂ ਜਾ ਕੇ ਲੈ ਕੇ ਆਓ ਕਨਸਾਈਨਮੈਂਟ।
ਸਰ, ਉਹ ਬਲਰਾਜ ਕੀ ਹੈ? ਉਹ ਵੀ ਤਸਕਰੀ ਹੈ, ਨਸ਼ਾ ਤਸਕਰੀ ਹੈ ਕੋਈ ਜਾਂ ਕਿਸ ਤਰ੍ਹਾਂ ਜੀ?
ਉਹਦੇ 'ਚ ਹਾਂਜੀ, ਐਨ ਡੀ ਦੇ ਪਰਚੇ ਉਹਦੇ ਉੱਤੇ ਦਰਜ ਹੈਗੇ।